ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਅੱਜ ਹੋ ਗਈ 29 ਨਵੰਬਰ 2025 ਤੇ ਕੋਟਕਪੂਰੇ ਆਏ ਆ ਬਈ ਤੂੜੀ ਦੀ ਬੋਲੀ ਤੇ। ਸਵੇਰ ਦੇ ਜਿਹੜੇ ਟਾਈਮ ਲਗਭਗ 7:30 ਹੋ ਚੁੱਕੇ ਆ ਤੇ ਗਾਹਕ ਅੱਜ ਦੇਖ ਸਕਦੇ ਹੋ ਵੀ ਅੱਜ ਟਰਾਲੀਆਂ ਕਾਫੀ ਘੱਟ ਆਈਆਂ ਦਿਨ ਸ਼ਨੀਵਾਰ ਅੱਜ, ਤੇ ਗਾਹਕ ਵੀ ਅੱਜ ਜਿਹੜਾ ਕੱਲ੍ਹ ਨਾਲੋਂ ਜਿਹੜਾ ਘੱਟ ਲੱਗਦਾ ਥੋੜ੍ਹਾ ਜਿਹਾ। ਬਾਕੀ ਬਈ ਰੇਟ ਜਿਹੜਾ ਅੱਜ ਦਾ ਦੇਖਾਂਗੇ, ਡੇਲੀ ਦਾ ਰੇਟ ਹੁੰਦਾ। ਤੇ ਕੱਲ੍ਹ ਵੀ ਬਈ ਰੇਟ ਜਿਹੜਾ ਉੱਥੇ ਜੇ ਤੁਰਿਆ ਫਿਰਿਆ 500 ਦੇ ਆਸ-ਪਾਸ, ਤੇ ਅੱਜ ਦਾ ਜਿਹੜਾ ਰੇਟ ਚੈੱਕ ਕਰਾਂਗੇ ਬਈ ਕਿੱਥੋਂ ਤੱਕ ਜਾਂਦਾ। ਤੇ ਵੀਡੀਓ ਨੂੰ ਬਈ ਦੱਬ ਕੇ ਲਾਈਕ ਐਂਡ ਬਈ ਸ਼ੇਅਰ ਜ਼ਰੂਰ ਕਰਿਓ ਜੇ। ਤੇ ਬਾਕੀ ਵੀ ਸਵੇਰੇ ਜਿਹੜੀ ਪੂਰੇ 7:30 ਬੋਲੀ ਸ਼ੁਰੂ ਹੋ ਜਾਂਦੀ ਹੈ ਤੂੜੀ ਦੀ। ਤੇ ਹਰੇ ਚਾਰੇ ਦੇ ਬੋਲੀ ਦੀ ਗੱਲ ਕਰੀਏ ਵੀ ਹਰੇ ਚਾਰੇ ਦਾ ਜਿਹੜੀ ਬੋਲੀ ਆ 11 ਵਜੇ ਪੂਰੀ ਸ਼ੁਰੂ ਹੋ ਜਾਂਦੀ ਆ ਤੇ ਬੋਲੀ ਬਈ ਸ਼ੁਰੂ ਆ। ਤੇ ਚੱਲਦੇ ਆਪਾਂ ਪਹਿਲੀ ਟਰਾਲੀ ਵੱਲ।
ਇਹ ਤੂੜੀ ਨਹੀਂ, ਦੂਜੇ ਪਸ਼ੂ ਵੇਚਦੇ ਆ।
ਹਾਂ,
ਅੰਦਰ ਦੀ ਤੂੜੀ ਬੋਲੋ ਬਈ।
400 400
ਹੈ 400 ਕਿੱਥੇ ਜਾਣੇ ਬਾਈ? 400 400 400 5 10 15 20 25 30 35 ਹੈ 435 ਰੁਪਏ, 435 ਬੋਲਣਾ ਬਾਈ ਕਿਨੇ? 435।
ਲਓ ਬਈ ਪਹਿਲੀ ਟਰਾਲੀ ਜਿਹੜੀ ਹੋ ਗਈ ਹੈ 400 ਤੇ 35 ਰੁਪਏ। ਤੇ ਬਾਕੀ ਵੀ ਅੱਗੇ ਦੇਖਦੇ ਹਾਂ, ਅੰਦਰ ਦੀ ਤੂੜੀ ਸੀ ਪਹਿਲੀ ਟਰਾਲੀ ਤੇ 400 ਤੇ 35 ਰੁਪਏ ਵੀ ਜਿਹੜਾ ਰੇਟ ਲੱਗਿਆ। ਤੇ ਤਰੀਕ ਬਈ ਅੱਜ ਹੋ ਗਈ 29 ਨਵੰਬਰ 2025।
ਹਾਂ, ਉਹੀ ਜਾਣੇ ਪੁੱਛ ਕੇ ਬੋਲੀ ਦੇਵਾਂਗੇ ਆਪਾਂ।
ਜਿਹੜਾ ਬੁਲਾਇਆ ਖੁੱਲ ਕੇ ਬੋਲੋ।
ਮਗਰੋਂ ਨਾ ਰੇਟ ਲਾਓ।
ਹੋਰ ਕਿਵੇਂ ਕਿਵੇਂ?
ਨਹੀਂ ਬਾਈ, ਟਰਾਲੀ ਕਿਹਦੀ ਆ?
ਆਇਆ ਵੀ ਟਰਾਲੀ ਵਾਲਾ।
ਟਰਾਲੀ ਵਾਲਾ ਕਿਹੜਾ ਬਾਈ?
ਆ ਜੀ, ਆ ਜਾ ਫਿਰ ਅੱਗੇ ਆਉਣਾ ਆ।
ਇੱਧਰ ਮੂਹਰੇ ਖੜੇ ਸੀ ਯਾਰ।
ਆ ਗਿਆ, ਆ ਗਿਆ ਬਾਈ।
ਆਵੇ ਫਿਰ ਬਾਈ ਯਾਰ ਪਿੱਛੇ ਤੂੜੀ ਲਾਈ।
ਕਿਵੇਂ ਸੈਂਪਲ?
ਕਿਉਂ ਤੇਰਾ ਸਿਗਨਲ ਤਾਂ ਵੀ ਕਿਤੇ
ਇਹ ਆਪਣੇ ਸਿਗਨਲ ਕੰਮ ਨਹੀਂ
ਅੰਦਰ ਦੀ ਆ ਵੀਰੇ।
ਹਾਂ, ਅੰਦਰ
ਕਰਦੇ।
ਬਸ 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 ਰਹਿੰਦੇ।
ਵਿੱਚ ਡੱਕੇ ਮਿਲੇ ਵੀ ਆ ਬਈ, ਐਵੇਂ ਆਪਾਂ ਕੋਈ ਨਾ ਉੱਤੋਂ ਕੋਠਾ ਚ ਹੋਇਆ ਹੈ। ਹਾਂ, ਕੋਈ ਕੋਈ ਡੱਕਾ ਹੋਊਗਾ।
ਅੱਛਾ, ਬਾਲੀ ਨਾ ਆਵੇ ਵਿੱਚੋਂ ਬਈ, ਮਾੜੀ ਮੋਟੀ ਕੋਠੇ ਚ ਹੋਇਆ ਆਊਗੀ।
ਆਊਗੀ ਐਵੇਂ ਆਪਾਂ ਕੋਈ ਨਹੀਂ ਕੀ ਨਾਲ ਲੈਂਦੇ ਆਪਾਂ ਨਾ ਝੂਠ ਮਾਰਿਆ।
ਹਾਂ, ਬੋਲੋ ਬਈ।
ਚੱਲੂਗਾ ਹੁਣ ਉਧਰ ਨੂੰ ਕਿ ਨਹੀਂ? ਪੁੱਛ ਲਾ। ਜਾਉ ਕਾਸਮ ਭੱਟੀ ਤੋਂ। ਚੱਲ ਠੀਕ।
ਜਾਊਗਾ ਬਈ, ਬੋਲ ਬੋਲੋ ਬੋਲੋ।
400।
400 400 400 400 5 ਰੁਪਏ, 10 ਰੁਪਏ, 15 ਹੈ, 20 ਰੁਪਏ, 420 ਰੁਪਏ। ਬੋਲਣਾ ਬਾਈ ਕਿਨੇ? 420 ਰੁਪਏ ਬਾਈ।
ਲੋ ਵੀ 400 ਤੇ 20 ਰੁਪਏ ਬਈ ਇਹ ਤੂੜੀ ਹੋਈ ਆ, ਅੰਦਰ ਦੀ ਤੂੜੀ ਸੀ। ਬਾਕੀ ਮਾੜਾ ਮੋਟਾ ਵਿੱਚ ਸੀਗਾ ਬਾਈਆਂ ਦਾ ਵੀ ਚੋਆ ਪਿਆ ਹੋਇਆ। ਤੇ ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਤੇ ਆਹ ਵੀ ਤੂੜੀ ਇਹ
ਨੰਬਰ ਦੇਖੋ ਬਾਈ।
ਅੱਜ ਹੋਰ ਲਾ ਦੂੰਗਾ ਉਹਦੇ ਚ ਵੀ ਘਰੇ ਜਾ ਕੇ ਵੇਖ ਜਾਓ ਬਾਈ।
ਬਸ ਠੀਕ ਹੈ, ਨਹੀਂ
ਉਤਲੇ ਪਾਸੇ ਇੱਕ ਟਰਾਲੀ
ਵੀ।
ਆਹ ਵੇਖੋ ਜੀ, ਤੁਸੀਂ ਚੈੱਕ ਕਰ ਸਕਦੇ ਹੋ ਤੂੜੀ ਦੀ ਬੋਲੀ ਲੱਗਣ ਲੱਗੀ ਆ। ਵਧੀਆ ਤੂੜੀ ਆ।
ਕਿਹਦੀ ਆ ਬਾਈ? ਬਾਹਰ ਦੀ ਗਿੱਲੀ ਗੁੱਲੀ ਬਾਹਰ ਦੀ ਤੂੜੀ ਆ ਜਾਂ ਨਾਲ ਦੀ ਵੇਖ ਕੇ ਬੋਲੀ ਦਿਓ। 300 ਰੁਪਿਆ, 300, 5, 10, 15, 30 ਰੁਪਏ, 40 ਰੁਪਏ, 350, 350, 55, 60, 65, 70, 75, 80, 85, 90, 95, 400, 400। ਬੋਲਣਾ ਬਾਈ ਕਿਨੇ? 400 ਰੁਪਏ ਬਾਈ ਜੀ।
ਲੋ ਵੀ ਇਹ ਤੂੜੀ ਲੱਗੀ 400 ਰੁਪਏ। ਬਾਕੀ ਅੱਗੇ ਦੇਖਦੇ ਆ।
ਮੈਂ ਰਾਜੂ ਬਾਈ ਦਾ ਨੰਬਰ ਲੈ ਲਈ।
ਹੂੰ ਢਿੱਲਵੀਂ। ਤੁਹਾਡੇ ਪਿੰਡ ਦਾ ਪਤਾ ਤੁਹਾਨੂੰ ਪਛਾਣ ਨਹੀਂ? ਅੱਛਾ, ਪਿੰਡ ਵੱਡਾ ਆਪਣੀ
ਹੋਰ ਅੱਧਾ ਪਿੰਡ ਪਾਸੇ ਪਿਆ।
ਅੰਦਰ ਦੀ ਬਾਹਰ ਦੀ? ਅੰਦਰ ਦੀ ਥੋੜੀ ਬੋਲਾ ਬਾਈ। 400 ਕਿੱਥੇ ਜਾਣੀ ਬਾਈ? 400, 405, 10, 15, 20, 25, 30, 35, 40, 450, 55, 60, 65, 70, 75, 80, 85, 90, 95, 500, 5, 10, 15, 20, 520 ਰੁਪਏ ਬੋਲਾਂਗੇ ਨਾ? 520 ਰੁਪਏ ਬਾਈ।
ਲੋ ਵੀ 500 ਤੇ 20 ਰੁਪਏ ਵੀ ਲੱਗੀ ਇਹ ਤੂੜੀ, ਤੇ ਅੰਦਰ ਦੀ ਵੀ ਤੂੜੀ ਇਹ ਸੀਗੀ ਤੇ ਤੂੜੀ ਵੀ ਚੰਗੀ ਹੈ। ਤੇ ਬਾਕੀ ਅੱਗੇ ਦੇਖਦੇ ਹਾਂ।
ਲੈ ਗਿਆ ਤੂੰ ਬਾਹਰਲਾ ਬਾਹਰਲਾ ਬਾਹਰ ਦੀ ਗਿੱਲੀ ਗੁੱਲੀ
ਹਾਂ, ਬਾਹਰ ਦੀ ਨਾ, ਗਿੱਲੀ ਗੁੱਲੀ ਨਹੀਂ, ਮੈਲੀ ਮੁਲੀ ਮਾੜੀ ਮੋਟੀ ਆ।
ਬਾਹਰ ਦੀ ਤੂੜੀ ਆਈ, ਮਾੜੀ ਮੋਟੀ ਗਿੱਲੀ ਆ ਸਕਦੀ ਆ।
ਮੈਲੀ ਮੈਲੀ ਗਿੱਲੀ ਗੁੱਲੀ ਹੋਈ।
ਗਿੱਲੀ ਤਾਂ ਨਹੀਂ, ਮੈਲੀ ਆ ਸਕਦੀ ਹੈ ਬਾਈ।
ਨਹੀਂ, 350।
350, 350, 54, 60, 65, 70, 75, 80, 85, 90, 95, 400, 5, 10, 15, 20, 25, 30, 35, 40, 45, 450, 54, 60, 65, 70, 75, 80, 80 ਬੋਲਾਂਗੇ ਨਾ? 480।
ਲੋ ਵੀ 400 ਤੇ 80 ਰੁਪਏ ਵੀ ਲੱਗੀ ਇਹ, ਤੇ ਬਾਕੀ ਬਾਹਰ ਦੀ ਤੂੜੀ ਸੀ। ਅੱਗੇ ਦੇਖਦੇ ਹਾਂ।
ਇਹਦੀ ਆ ਬਾਈ
ਹਾਂ, ਹੂੰ, ਅੱਜ ਆਈ ਟਰਾਲੀ
ਹੋਰ ਰੰਗ ਦਾ
ਅੰਦਰ ਦੀ ਆ ਬਾਈ,
ਕੋਈ ਕਿ ਨਹੀਂ?
ਅੰਦਰ ਦੀ ਅੰਦਰ
ਰੰਗ ਜਾਈ ਆਊਗਾ।
ਰੰਗ ਇਹ ਤੋਂ ਵਧੀਆ ਹੋਊਗਾ, ਇਹ ਤੋਂ ਮਾੜਾ ਨਹੀਂ।
ਬੋਲੋ ਬਾਈ। 300 ਰੁਪਿਆ, 300, 5, 10, 350, 60, 70, 80, 90, 405, 10, 15, 20, 25, 30, 35, 40, 45,
5 15
450, 55, 60, 65, 70, 75, 80, 85, 485 ਬੋਲਾਂਗੇ ਨਾ?
90।
90, 500, 5, 10, 15, 515 ਬੋਲਾਂਗੇ ਨਾ? 515 ਬਈ ਕਿੱਥੇ ਜਾਣੀ ਆ?
ਲਓ ਵੀ ਇਹ ਟਰਾਲੀ ਲੱਗੀ 500 ਤੇ 15 ਰੁਪਏ। ਬਾਕੀ ਅੱਗੇ ਦੇਖਦੇ ਆ, ਜਿਹੜੀਆਂ ਟਰਾਲੀਆਂ ਤਿੰਨ ਹੋਰ ਪਈਆਂ।
50 ਰੁਪਏ ਦੇ 50। ਬਈ ਨੰਬਰ ਦਿਓ। ਕਿੰਨਾ ਨੰਬਰ? ਕੀ ਆ ਬਈ?
ਇਧਰ ਕੱਢ ਲੈ, ਇਧਰ ਕੱਢ ਲੇਗਾ। ਸੋ ਵੱਖਰੇ ਵੱਖ ਵੱਖਰੇ ਭਾਅ ਬਾਈ ਜੀ ਤੁਸੀਂ ਦੇਖ ਰਹੇ ਹੋ ਕੋਟਕਪੂਰਾ ਦੀ ਤੂੜੀ ਮੰਡੀ ਦੇ ਵਿੱਚ।
ਦੇਖੀ ਉੱਤੇ ਨਾ ਪਾਲੀ।
ਚੱਲ ਲਿਆ ਬਹੁਤ।
ਅੰਦਰ ਦੀ ਤੂੜੀ ਬੋਲੋ ਓਏ। 300 ਰੁਪਿਆ, 300, 300, 5, 10। ਕਿੱਥੇ ਜਾਣੀ ਬਾਈ? ਟਾਈਮ ਜਾਏਗਾ ਬਾਈ। ਆ ਢਿੱਲ ਟੱਪ ਗਏ, 200 ਰੁਪਇਆ ਕਿਰਾਇਆ ਲਾਇਓ ਬਾਈ।
ਖਾਲੀ ਪਰਚੀ ਵੇਚ ਦੇਗਾ ਪਹਿਲਾਂ ਦੀ?
10 ਰੁਪਏ, 15, 20, 25, 30, 35, 40, 350, 60, 65, 70, 75, 80, 85, 385 ਬੋਲਾਂਗੇ ਨੇ? 385 ਰੁਪਏ।
ਲਓ ਜੀ ਮਿੱਤਰ ਪਿਆਰਿਓ।
ਲੋ ਵੀ ਇਹ ਰੇਟ ਲੱਗਿਆ 300 ਤੇ 85 ਰੁਪਏ। ਬਾਕੀ ਅੱਗੇ ਦੇਖਦੇ ਹਾਂ।
ਆ ਗਿਆ ਡੱਬਾ
ਮੁੱਖ ਰੋਡ ਤੇ ਬਿਜਲੀ ਘਰ ਤੋਂ ਉਰਲੇ ਪਾਸੇ।
ਇਹ ਟਰਾਲੀ ਕਿਹਦੀ ਆ? ਬਿੱਲੀ ਬੁੱਲੀ ਤਾਂ ਨਹੀਂ ਬਾਹਰ ਦੀ ਹੈ ਨਾ? ਕੁੜੀ ਕੋਈ ਹੋਊਗੀ। ਹਾਂਜੀ, ਬੋਲੋ।
450।
ਦੋ ਬੋਲੀਆਂ ਹੋ ਗਈਆਂ।
ਦੋ ਬੋਲਾਂ 60 ਕਰਦੇ।
60, 500, 500 ਰੁਪਿਆ, 5, 10, 15, 25, 30, 530 ਰੁਪਏ ਬੋਲਾਂਗੇ ਨਾ? 530 ਰੁਪਏ ਬਾਈ।
ਲਓ ਜੀ, ਸੈਕਿੰਡ ਲਾਸਟ।
ਕਿਹਦੇ ਜਾਣੀ ਬਈ? ਚਲੀ ਆਪਣਾ।
ਬਾਵਾ ਜਿਆਦਾ ਖੜਾ ਮੈਂ ਜੋ ਭਾਈ ਹੈ ਨਹੀਂ ਆਪਣਾ ਜ਼ਰੂਰ ਇੱਥੇ ਕਰਨਾ।
ਆ ਜਾ।
530 ਹੋ ਗਈ।
ਆ ਜਾ, ਅੱਜ ਤਾਂ ਲੰਬਾ ਪਾਊਗਾ ਮੀਤਾ।
ਬਾਹਰ ਦਾ ਸੀ ਕੁਦਰਾ ਇਹ, ਜੇ ਅੰਦਰ ਦਾ ਹੁੰਦਾ ਫੇਰ ਵੇਂਦਾ ਤੂੰ।
ਉਹ ਆਇਆ ਹੁਣ। ਹਲੋ।
ਸਾਰਾ ਪੱਥਰ ਖਾਣਾ।
ਫੜੀ ਰਾਜੂ। ਆ ਕੀ ਦੀ ਆ ਬਈ?
ਕਾਲੇ
ਕਾਲਾ ਕਿੱਧਰ ਗਿਆ? ਕਾਲੇ
ਇਹਦੇ ਗਾਲਾ ਨਾ ਫੌਜੀ ਜਾਂ ਫੌਜੀ ਹੈ ਗਾਲਾ ਦੋ ਹੀ ਬੰਦੇ ਆ।
ਆ ਭੋਲਾ ਹੈ ਨਾ ਯਾਰ। ਅਬੇ ਭੋਲਾ
ਥੋੜਾ ਪਿਛਾਂਹ ਬਣਾਇਆ ਕਰ, ਪਿਛਾਂਹ ਬਣਾਇਆ। ਹਾਂ, ਪਿਛਾਂਹ ਖੜੇ ਕਰ।
ਮੇਰੇ ਪਿੱਛੇ ਕਰ ਲਗਾ ਭਰਾ, ਮੂੰਹ ਕੱਢੀ ਪਾਉਣੇ ਆ।
ਹਾਂ, ਥੋੜਾ ਜਿਹਾ ਜੇ ਦੂਜੇ ਦਾ ਹੋਰ ਤਾਂ ਇਹ ਕਿਹੜਾ ਤੇਰੇ ਮੂਹਰੇ ਖੜਾ ਕੋਈ ਤਾਂ ਐਂ ਖੜਾ ਜਿਵੇਂ ਗੋਲੀ ਮਾਰ ਦਿੰਦੀ ਹੈ।
ਬਾਈ ਗਿੱਲੀ ਗੁੱਲੀ ਦਾ ਨਹੀਂ।
ਨਹੀਂ ਜੀ, ਤੂੜੀ ਸੁੱਕੀ ਹੈ।
ਉਹ ਫਿਰ ਆਵਾਜ਼ ਦਾ ਕਰ ਲੈਣਾ ਵੀ ਉਹਨੂੰ ਆਵਾਜ਼ ਨਹੀਂ ਆਉਂਦੀ ਨਾ।
ਆ ਕੀ ਦੀ ਨਿਕਲੂਗੀ
ਹਾਂ,
ਉਹ ਬਾਹ
ਮਾੜੀ ਮੋਟੀ ਹੋ ਸਕਦੀ।
ਬਾਈ, ਮਾੜੀ ਮੋਟੀ ਨਿਕਲੂਗੀ।
ਤਾਂ।
500 ਰੁਪਇਆ ਕਿਰਾਇਆ ਕਿੱਥੇ ਜਾਣੀ? ਇਹ ਪੈਸੇ ਲਿਖੇ ਨਹੀਂ ਤੇ ਪਰਚੀ ਤੇ ਤੇਰੀ ਤੇ ਲਿਖੇ ਆ, ਵੇਖ।
ਕਿਹੜੇ ਪਿੰਡ ਆ?
ਸੱਤ ਕਸਮ ਪੱਟੀ ਦਾ ਕਿਰਾਇਆ ਤਾਂ ਲੱਗੂਗਾ, ਇੱਥੋਂ ਜਾਊਗੀ ਜਿਹੜੀ ਹੈ।
500 ਰੁਪਏ, 500 ਰੁਪਏ, 500।
ਲਿਆ ਲਿਆ ਕਰ ਗੱਲ ਉਹਦੀ ਪਰਚੀ ਤੇ ਲਿਖਿਆ ਯਾਰ। ਰਾਜੂ ਲਿਖਿਆ ਨਹੀਂ ਸੀ? ਲਿਖਿਆ ਨਹੀਂ ਲਿਖਿਆ?
ਲਿਖ ਕੇ ਦੇ ਪਤਾ ਮੁੜ ਕੇ ਫੇਰ ਉਹ ਦੁਬਾਰਾ ਇਧਰ ਨੂੰ ਟੇਪ ਫੂਕ ਆਊਗਾ।
ਆਵੇ ਥੱਲੇ ਲਿਖਿਆ ਪਿਆ, ਆਵੇ ਲਿਖਿਆ ਪਿਆ ਬਾਈ ਯਾਰ, ਐ ਕੱਚਾ ਕੰਮ ਨਹੀਂ ਕਰਦੇ
ਇਹ ਗੱਲ।
ਬਾਈ। ਨਿਕਲੂਗੀ ਬਾਹਰ ਦੀ ਤੂੜੀ ਆ।
ਆਊਗੀ ਬਈ। ਬਾਅਦ ਵਿੱਚ ਜਿਹੜੇ ਨਿਕਲਣਗੇ ਉਹ ਸੋਚਣਗੇ ਮੁੜ ਕੇ ਨਹੀਂ ਕੇਵਲ ਨੇ ਮਗਰ ਆਉਣਾ, ਮਾੜਾ ਮਾੜਾ ਨਿਕਲੂਗਾ, ਸਿੱਧੀ ਗੱਲ।
ਹਾਂ, ਸਾਰਾ ਕੁਝ ਤੁਹਾਡੇ ਸਾਹਮਣੇ ਆ। ਹਾਂ
ਇਹਦਾ ਕੋਈ ਨਿਕਲੂਗਾ ਫੇਰ ਨਾ ਕਹੀ ਵੀ ਆ।
ਹਾਂ, ਜਿਹੜੀ ਗੱਲ ਆ ਨਿਕਲੂਗਾ ਬੋਲੀ ਦਾ ਵੇਖ ਕੇ ਤੇ
ਬੋਲੋ ਹੈ, ਰੇਟ ਤਾਂ ਆਪਾਂ ਹੀ ਰੱਖਣਾ ਫਿਰ। 200 ਰੁਪਿਆ, 200 ਰੁਪਿਆ, 200, 200, 5, 10, 15, 20, 25, 30, 35, 250, 55, 255।
ਆਹ ਬੋਲੀ ਵੇਖ ਕੇ।
ਬੋਲਣਾ ਬਾਈ ਕਿਨੇ? 60, 65, 70, 75, 300, 5, 305 ਬੋਲਾਂਗੇ ਨਾ? 305 ਰੁਪਏ।
ਲੋ ਵੀ ਇਹ ਟਰਾਲੀ ਲੱਗੀ ਹੈ 300 ਤੇ 5 ਰੁਪਏ ਵੀ ਬਾਹਰ ਦੀ ਤੂੜੀ ਸੀ। ਬਾਕੀ ਵੀ ਅੰਦਰ ਦੀ ਤੂੜੀ ਦਾ ਰੇਟ ਜਿਹੜੀ ਚੰਗੀ ਕੁਆਲਿਟੀ ਜਿਹੜੀ ਆਈ ਆ 500 ਤੋਂ ਉੱਪਰ ਅੱਜ ਗਈ ਆ। ਤੇ ਆਮ ਬਈ ਰੇਟ ਜੇ ਗੱਲ ਕਰੀਏ 450 ਤੋਂ ਲੈ ਕੇ ਜਿਹੜਾ 530 ਕੁ ਰੁਪਿਆਂ ਤੱਕ ਅੱਜ ਦਾ ਰੇਟ ਰਿਹਾ। ਤੇ ਵੀ ਧੰਨਵਾਦ ਸਾਰੇ ਵੀਰਾਂ ਦਾ ਲਾਈਵ ਦੇ ਨਾਲ ਜੁੜਨ ਦੇ ਲਈ।